ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇਐਨਯੂ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ ਸੰਘਾਰੇ ਦੇ ਆਟੇ ਦੇ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਸੌਫਟ ਹੁੰਦੇ ਆ। ਜਿਹਨਾਂ ਨੇ ਵਰਤ ਨਹੀਂ ਰੱਖਿਆ ਕਿ ਨਰਾਤੇ ਨਹੀਂ ਰੱਖੇ ਹੈਗੇ, ਉਹ ਵੀ ਇਸ ਪਰੌਂਠੇ ਨੂੰ ਖਾ ਸਕਦੇ ਨੇ। ਇਹ ਬਹੁਤ ਹੀ ਸੌਫਟ। ਚਲੋ ਆਪਾਂ ਆਲੂ ਵਾਲੀ ਰੋਟੀ ਬਣਾਉਂਦੇ ਆ। ਤੁਹਾਨੂੰ ਪਤਾ ਹੀ ਨਰਾਤੇ ਸ਼ੁਰੂ ਹੁੰਦੇ ਪਏ ਆ ਤੇ ਕੁਛ ਨਾ ਕੁਛ ਜੀ ਕਰਦਾ ਹੈ ਖਾਣ ਦਾ। ਜੇ ਤੁਹਾਡਾ ਆਲੂ ਵਾਲੀ ਰੋਟੀ ਖਾਣ ਦਾ ਜੀ ਕਰਦਾ ਆ, ਆਪਾਂ ਅੱਜ ਨਰਾਤਿਆਂ ਵਾਲੀ ਆਲੂ ਵਾਲੀ ਰੋਟੀ ਬਣਾਉਂਦੇ ਆ। ਪਹਿਲਾਂ ਆਪਾਂ ਗਿੱਲੇ ਨਾਲ ਆਲੂ ਆਪਾਂ ਸਾਰੇ ਗ੍ਰੇਟ ਕਰ ਲਵਾਂਗੇ। ਆਪਾਂ ਇਸ ਤਰੀਕੇ ਨਾਲ ਸਾਰੇ ਗ੍ਰੇਟ ਕਰ ਲੈਣੇ ਆਲੂ। ਨਾਲ ਹੀ ਆਪਾਂ ਛੋਟਾ ਅਦਰਕ ਦਾ ਪੀਸ ਆ, ਉਹ ਵੀ ਆਪਾਂ ਗ੍ਰੇਟ ਕਰ ਲਾਂਗੇ ਇਹਦੇ ਵਿੱਚ। ਕਈ ਵਾਰ ਬੱਚੇ ਜਾਂ ਕੋਈ ਅਦਰਕ ਮੂੰਹ 'ਚ ਆਉਂਦਾ, ਇਸ ਤਰੀਕੇ ਨਾਲ ਆਲੂਆਂ ਦੇ ਵਿੱਚ ਹੀ ਮਿਕਸ ਹੋ ਜਾਏਗਾ। ਨਾਲ ਹੀ ਆਪਾਂ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਵਿੱਚ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਇਹ ਰੋਟੀ ਬਣ ਕੇ ਬਹੁਤ ਹੀ ਸਵਾਦ ਤੇ ਸੌਫਟ ਰੋਟੀ ਬਣ ਕੇ ਤਿਆਰ ਹੁੰਦੀ ਆ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ, ਕਾਲੀ ਮਿਰਚ ਦਾ ਪਾਊਡਰ ਤੇ ਨਾਲ ਹੀ ਆਪਾਂ ਸੰਘਾਰਿਆਂ ਦਾ ਆਟਾ ਪਾਵਾਂਗੇ। ਇਹਨੂੰ ਪਹਿਲਾਂ ਹੀ ਛਾਣ ਕੇ ਫਿਰ ਖਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਸਾਰਿਆਂ ਨੂੰ। ਅੱਗੇ ਆਪਾਂ ਦੁੱਧ 'ਚ ਆਟਾ ਗੁੰਨਿਆ ਸੀ, ਹੁਣ ਆਪਾਂ ਆਲੂਆਂ 'ਚ ਆਟਾ ਗੁੰਨਾਂਗੇ। ਇਹ ਰੋਟੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ ਆਲੂ ਵਾਲੀ। ਤੁਸੀਂ ਇੱਕ ਵਾਰੀ ਜ਼ਰੂਰ ਘਰੇ ਬਣਾਇਓ। ਜਿੰਨੇ ਮੇਰੀ ਵੀਡੀਓ ਵੇਖ ਰਹੇ, ਮੇਰੀ ਵੀਡੀਓ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਰਾ ਤਿਆਰ ਹੋ ਗਿਆ, ਕਿੰਨਾ ਵਧੀਆ ਡੋ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਹਨੂੰ ਛੋਟੇ ਛੋਟੇ ਇਹਦੇ ਪੇੜੇ ਕਰਕੇ ਤੇ ਫੁਲਕੇ ਬਣਾਵਾਂਗੇ। ਆਪਾਂ ਥੋੜ੍ਹਾ ਜਿਹਾ ਜੀਰਾ ਵੀ ਪਾਵਾਂਗੇ ਵਿੱਚ। ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਉਹ ਪਾ ਸਕਦੇ ਜੋ। ਚਲੋ ਆਪਣਾ ਡੋ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਫੁਲਕੇ ਬਣਾਉਂਦੇ ਆ। ਇਸ ਨੂੰ ਆਪਾਂ ਰੈਸਟ ਕਰਨ ਲਈ ਨਹੀਂ ਰੱਖਾਂਗੇ, ਇਹਨੂੰ ਆਪਣੇ ਨਾਲ ਨਾਲ ਹੀ ਫੁਲਕੇ ਬਣਾਵਾਂਗੇ। ਜੇ ਆਪਾਂ ਰੈਸਟ ਕਰਨ ਲਈ ਰੱਖਿਆ ਤੇ ਆਪਣਾ ਜਿਹੜਾ ਡੋ ਆਟੇ ਦਾ ਪਤਲਾ ਹੋ ਜਾਏਗਾ। ਤੁਸੀਂ ਚੱਕਲੇ ਦੇ ਇੱਕ ਲੈਣਾ ਲਿਫਾਫਾ ਜਾਂ ਤੁਸੀਂ ਪੌਣਾ ਵੀ ਲੈ ਸਕਦੇ ਜੋ, ਤੇ ਇਦਾਂ ਗੋਲ ਗੋਲ ਆਪਾਂ ਕਰੀ ਜਾਣਾ ਤੇ ਆਪਣੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੀ ਆ। ਦੇਖੋ ਬਿਨਾਂ ਫਟੇ ਤੋਂ। ਤੁਸੀਂ ਇਹਨੂੰ ਵੱਡੀ ਵੀ ਕਰ ਸਕਦੇ ਹੋ, ਜਿੱਡੀ ਤੁਸੀਂ ਆਕਾਰ ਦੇਣਾ, ਛੋਟੀ ਵੱਡੀ ਦਾ ਦੇ ਸਕਦੇ ਜੋ। ਇੱਡੀ ਕੁ ਪਤਲੀ ਆਪਾਂ ਪਕਾਉਣੀ ਹੈ। ਜੇ ਆਪਾਂ ਜ਼ਿਆਦਾ ਪਤਲੀ ਪਕਾਈ ਤੇ ਆਪਣੀ ਰੋਟੀ ਫਟ ਜਾਏਗੀ।
ਨਾਲ ਹੀ ਆਪਣੀ ਚਾਹ ਬਣਦੀ ਪਈ ਹੈ ਤੇ ਚਾਹ ਨਾਲ ਆਪਾਂ ਆਲੂ ਵਾਲੇ ਪਰੌਂਠੇ ਖਾਵਾਂਗੇ। ਇਹ ਬਹੁਤ ਸੌਫਟ ਹੁੰਦੀ ਆ ਤੇ ਹੱਥ ਨਾਲ ਟੁੱਟ ਜਾਏਗੀ, ਇਸ ਕਰਕੇ ਆਪਾਂ ਪਲਟੇ ਨਾਲ ਇਹਨੂੰ ਪਲਟਾਂਗੇ। ਨਾ ਨਹੀਂ, ਹੁਣ ਆਪਾਂ ਘਿਓ ਲਾਵਾਂਗੇ। ਹੁਣ ਆਪਾਂ ਇਹਨੂੰ ਘਿਓ ਲਾਵਾਂਗੇ ਤੇ ਇਹਨੂੰ ਫਿਰ ਪਲਟਾਂਗੇ। ਆ ਦੇਖੋ ਕਿੱਡਾ ਸੋਹਣਾ ਕਲਰ ਆਇਆ ਆਪਣੀ ਰੋਟੀ ਦਾ। ਦੇਖੋ ਆਪਣਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਸੰਘਾਰੇ ਦੇ ਆਟੇ ਦਾ। ਤੁਸੀਂ ਇਹਨੂੰ ਮੱਖਣ ਦੇ ਨਾਲ, ਚਾਹ ਦੇ ਨਾਲ ਲੈ ਸਕਦੇ ਜੋ। ਹੈਗਾ ਨਹੀਂ ਨਾਲੇ। ਆਪਣੀ ਰੋਟੀ ਕਰੰਚੀ ਜੀ ਬਣ ਕੇ ਤਿਆਰ ਹੋ ਗਈ। ਆਪਣਾ ਆਲੂ ਵਾਲਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਨਾਲ ਹੀ ਆਪਾਂ ਦੇਸੀ ਘਿਓ ਲਾਵਾਂਗੇ, ਤੁਸੀਂ ਮੱਖਣ ਵੀ ਲਾ ਸਕਦੇ ਜੋ। ਇਸੇ ਤਰੀਕੇ ਨਾਲ ਆਪਾਂ ਦੂਸਰਾ ਬੈਚ ਵੀ ਤਿਆਰ ਕਰ ਲੈਂਦੇ ਆ, ਦੂਸਰਾ ਪਰੌਂਠਾ ਵੀ। ਵੇਖੋ ਕਿੰਨੀ ਵਧੀਆ ਤਰੀਕੇ ਨਾਲ ਆਪਣੇ ਪਰੌਂਠੇ ਤਿਆਰ ਹੁੰਦੇ ਪਏ ਆ। ਅਗਰ ਤੁਹਾਡੇ ਆਲੂ ਵਾਲਾ ਪਰੌਂਠਾ ਖਾਣ ਨੂੰ ਨਰਾਤਿਆਂ 'ਚ ਜੀਅ ਕਰਦਾ, ਇਸ ਤਰੀਕੇ ਨਾਲ ਤੁਸੀਂ ਬਣਾਓ ਤੇ ਖਾਓ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।